ਕੀ ਮਾਨਜੋਗ ਸੀਐਮ ਸਾਹਿਬ ਆਪਣੀ ਅਨਕਾ ਤਾਰਨ ਤੇ ਪੰਜਾਬ ਨੂੰ ਨੰਗੀ ਅੱਖ ਨਾਲ ਦੇਖਣ ਪੰਜਾਬ ਕਿਤੇ ਖੜਾ ਪੰਜਾਬ ਚ ਅਨਕਾ ਦਾ ਜ਼ਿਕਰ ਤਾਂ ਹੈਗਾ ਪੰਜਾਬ ਦੀ ਸਿਆਸਤ ਚ ਬੰਜੀਠੀਆ ਸਾਹਿਬ ਕਹਿ ਦਿੰਦੇ ਨੇ ਵੀ ਅਨਕਾਂ ਚਾਚਦੀਆਂ ਨੇ ਬਾਜਵਾ ਸਾਹਿਬ ਕਹਿੰਦੇ ਨੇ ਮੁੱਖ ਮੰਤਰੀ ਮਾਨ ਸਾਹਿਬ ਅਨਕਾ ਤਾਰੋ ਅੱਜ ਤੁਸੀਂ ਵੀ ਉਹੀ ਗੱਲ ਕਰਤੀ ਵੀ ਅਨਕਾ ਤਾਰਨ ਅਨਕਾ ਦਾ ਜ਼ਿਕਰ ਬਾਰ ਬਾਰ ਕਿਉਂ ਹੁੰਦਾ ਦੇਖੋ ਇਹਦਾ ਪਿਛੋਕੜ ਤਾਂ ਹੋਰ ਹੈ ਕੁਝ ਪਰ ਮੈਂ ਉਹ ਗੱਲ ਕਹਣੀ ਚੰਗੇ ਨਹੀਂ ਸਮਝਦਾ ਹੈਗਾ ਹਰ ਇੱਕ ਦਾ ਆਪਣਾ ਪਰਸਨਲ ਥਿਊ ਹੁੰਦਾ ਹੈਗਾ ਪਰ ਘਟੋ ਘਟ ਪੰਜਾਬ ਨੂੰ ਨਾ ਜਿਸ ਤਰ੍ਹਾਂ ਧੱਕਿਆ ਜਾ ਰਿਹਾ ਹੈਗਾ ਜਿਸ ਤਰ੍ਹਾਂ ਜਿਹੜੀ ਗੁੰਜੇ ਹੁਣ ਆ ਗਿਆ ਮੇਰੇ ਕੋਲ ਉਹਨਾਂ ਨੂੰ ਸਾਰਥੀਆ ਜਨਤਾ ਪਾਰਟੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਇੱਕ ਬਾਈਟ ਲੈ ਇੱਕ ਬਾਈਟ ਦੇ ਦਿਓ ਜੀ ਮੁੰਡੇ ਨੂੰ ਮੌੜ ਕੇ ਲੈ ਆਪਣਾ ਪੱਤਰਕਾਰ ਜਿਸ ਤਰ੍ਹਾਂ ਦੇਖਿਆ ਜੀ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ ਪੰਜਾਬ ਅਜੇ ਲਾਏਡ ਆਰਡਰ ਦੇ ਅੰਦਰ ਬਿਲਕੁਲ ਹੀ ਨਿਯੰਤਨ ਸਤਰ ਤੇਤੇ ਹੈ ਜਿਨ੍ਹਾਂ ਥਾਣਿਆਂ ਨੇ ਜਨਤਾ ਦੀ ਸੁਰੱਖਿਆ ਕਰਨੀ ਹੈ ਉਹਨਾਂ ਥਾਣਿਆਂ ਤੇ ਬੰਮ ਫਟ ਰਹੇ ਨੇ ਔਰ ਭਗਵੰਤ ਮਾਨ ਸਾਹਿਬ ਪਰੋਣਿਆਂ ਦੀ ਖਾਤਰਦਾਰੀ ਚ ਲੱਗੇ ਹੋਏ ਅਜੇ ਖਾਤਰਦਾਰੀ ਨਾ ਕਰਕੇ ਪੰਜਾਬ ਨੂੰ ਬਚਾਨ ਦੀ ਚਿੰਤਾ ਕਰੋ ਪੰਜਾਬ ਪ੍ਰਦੇਸ਼ ਦਾ ਹੀ ਦੁਖੀ ਹੈ ਤੁਹਾਡੀਆਂ ਗਲਤੀਆਂ ਦਾ ਖਮਾਜਾ ਪੰਜਾਬ ਨੂੰ ਕਰਿਆ ਇਹ ਜਿਹੜਾ ਪੁਲਿਸ ਬਹਾਦਰ ਪੰਜਾਬ ਦੀ ਪੁਲਿਸ ਹੈ ਉਹਰੇ ਦੁਵਾਲੇ ਜਿਹੜੇ ਆਪਣੇ ਤੁਸੀਂ ਲੀਡਰ ਬਿਠਾਉਂਦੇ ਨੇ ਜਿਹੜੇ ਠੇਕੇਦਾਰ ਬਿਠਾਉਂਦੇ ਨੇ ਉਹਨਾਂ ਤੋਂ ਮੁਕਤੀ ਦਿਵਾਓ ਮੁਕਤੀ ਸ਼ਾਹਪੁਰ ਜੀ ਦੇ ਘਰ ਆਇਆ ਮੇਰਾ ਛੋਟਾ ਭਰਾ ਹੈ ਜੀ ਬੜਾ ਪਿਆਰਾ ਭਰਾ ਹੈ ਜ਼ਮੀਨ ਨਾਲ ਜੁੜਿਆ ਹੋਇਆ ਗਰੀਬ ਦੀ ਹਿੱਤ ਦੀ ਗੱਲ ਕਰਨ ਵਾਲਾ ਭਰਾ ਹੈ ਇਹ ਤੇ ਮੇਰੇ ਮੇਰਾ ਆਪਣਾ ਕਾਰ ਹੈ ਮੈਂ ਆਪਣੀ ਮਾਂ ਨੂੰ ਮਿਲਣਾ ਸੀ ਜੋ ਕਿਸਾਨਾਂ ਨਾਲ ਹੋਇਆ ਸਰ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿਸਾਨਾਂ ਵਾਲਾ ਜਿਹੜਾ ਟਾਪ-ਅਪ ਦਾ ਵਾਅਦਾ ਕੀਤਾ ਸੀ ਭਗਵੰਤ ਸਿੰਘ ਸਰ ਦੀ ਸਰਕਾਰ ਨੇ ਉਹਨੂੰ ਪੂਰਾ ਕਰਨਾ ਚਾਹੀਦਾ ਜੀ ਆਛਾ ਜੀ ਸਸਿਕਨ ਅਸਮੁੰਡਾ ਲੈ ਜਾਣਾ ਵੀ ਮਨ ਦੀ ਹੋ ਗਿਆ ਜਾਨਾਂ ਦੀ ਨਾਲੇ ਤਾਂ ਪਿਆਰ ਹੈ ਜੀ ਸਵਾਜੀ ਸਵਾਜੀ ਸਰ ਤੁਸੀਂ ਉਹ ਰਾਹ ਨਹੀਂ ਪਤਾ ਹੈ ਨਾ ਬੋੜੋ ਬੋੜੋ ਖਾਂਦੇ ਫੜਾ ਫੜ ਦੱਬੀ ਨਾ ਇਹਨੇ ਗਾਲੀ ਵਿੱਚ ਫੜਾ ਫੜ ਕੇ ਥਾ ਲੋ ਬਾਬਾ ਜੀ ਕੁਝ ਵੀ ਆ ਜੀ ਅੱਛਾ ਆ ਬੇਟਾ ਘਰ ਆ ਕੇ 400 ਗਾਲੀ ਦਾ ਮੈਨਾਂ ਬਾਜੀ ਹਾਂ ਜੀ ਹਾਂ ਜੀ ਦੋਤਰਾ ਤੇ ਪੁਰਾਣਾ MLA ਰਾਜੀ ਹਾਂ ਦੇਖੋ ਕੋਈ ਕੰਮ ਵੀ ਘਟਣਾ ਜੀ ਤਰ ਹੈ ਬਸਾ ਦੇ ਜੀ ਕਾ ਬੇਦਲੀ ਲੱਗਦੀ ਹੈ ਜੀ ਬਾਬਾ ਜੀ ਬਾਬਾ ਜੀ ਸੰਗਤ ਜੀ ਆਇਆਂ ਨੂੰ ਪ੍ਰਭੂ ਜੀ ਦਾ ਨਾਮ ਲੈ ਕੇ ਆਪ ਜੀ ਆਇਆਂ ਨੂੰ ਆਜਾ ਆਜਾ ਚਾ ਚੰਗ ਜੀ ਸਾਡੀ ਜਰਾ ਜਾਓ ਜਾਓ ਚਾਓ ਨਾ ਲਾਈਵ ਨਹੀਂ ਹੈਗਾ ਚੰਗ ਲਾਈਵ ਨਹੀਂ ਹੈਗਾ ਮੇਰਾ ਜਾ ਚੰਦੂ ਜੀ ਫੋਟੋ ਆਉਂਦੇ ਸਮੂਹ ਸੇ ਤੇ ਕੋਰਡੀਨੇਟ ਦੇ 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 ਸਰ ਦੇ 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 ਆਹ ਸੁਣ ਆ ਗਈ ਭਾਈ ਮਾਤੀ ਜਿੰਦਾਬਾਦ ਸ਼੍ਰੀ ਤਰਨ ਚੂਗ ਜੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਬਹੁਤ ਵਧੀਆ ਚੜ੍ਹਦੀ ਕਲਾ ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਤਰਨ ਚੂਗ ਜੀ ਆਏ ਸੀ ਕੀ ਕਹਿ ਕੇ ਕੀ ਥੋੜੀ ਇਨਾਮੀ ਪਾਲਸੀ ਆ ਵੀ ਜੀਪੀ ਦੀ ਕੀ ਗੱਲਾਂ ਬਾਤਾਂ ਅੱਜ ਆਪਾਂ ਸਾਰਿਆਂ ਨੂੰ ਪਤਾ ਵੀ ਪੰਥ ਰਤਨ ਜਿਹੜਾ ਚਾਹਦਰ ਚੰਗ ਟੋੜਾ ਉਹਨਾਂ ਦੀ ਵਰਸੀ ਸੀ ਤੇ ਉਸ ਦੇ ਸਬੰਧ ਚ ਅੱਜ ਤਰਨ ਚੁਗ ਜੀ ਟੌੜੇ ਆਏ ਸੀ ਤੇ ਉਹਨਾਂ ਦਾ ਮੈਨੂੰ ਰਾਤ ਨੂੰ ਫੋਨ ਆਇਆ ਕੱਲ ਕਿ ਕੁਰਪ੍ਰਿਤ ਇਹ ਤੇਰੇ ਹਲਕੇ ਚ ਪੈਂਦਾ ਮੈਂ ਕਿਹਾ ਜੀ ਮੇਰੇ ਹਲਕੇ ਚ ਨਹੀਂ ਮੇਰਾ ਪਿੰਡ ਵੀ ਆ ਉਹ ਕਹਿੰਦੇ ਵੀ ਇਹ ਤੇਰਾ ਪਿੰਡ ਮੈਂ ਕਿਹਾ ਜੀ ਸਾਡਾ ਦੋਨੇ ਪਿੰਡ ਇਕੱਠੇ ਨੇ ਤੇ ਮੈਂ ਉਹਨਾਂ ਨਾਲ ਫਿਰ ਜਦੋਂ ਮੇਰਾ ਸੰਪਰਕ ਹੋਇਆ ਤੇ ਉਹ ਕਹਿੰਦੇ ਫਿਰ ਤੇਰੇ ਕੋਲ ਵੀ ਚਾਹ ਪੀ ਕੇ ਜਾਵਾਂਗੇ ਠੀਕ ਹੈ ਜੀ ਤੇ ਭਾਰਤੀ ਜਨਤਾ ਪਾਰਟੀ ਦੇ ਵਾਹਿਦ ਲੀਡਰ ਨੇ ਠੀਕ ਹੈ ਤੇ ਸਾਡੇ ਪਾਰਟੀ ਦੇ ਨੈਸ਼ਨਲ ਜਨਰਲ ਸੈਕਟਰੀ ਨੇ ਠੀਕ ਹੈ 3-4 ਸਟੇਟਾਂ ਦੇ ਇੰਚਾਰਜ ਨੇ ਠੀਕ ਹੈ ਜੰਮੂ ਕਸ਼ਮੀਰ ਵਰਗੀ ਕੰਪਲਿਕੇਟਿਡ ਸਟੇਟ ਦੀ ਠੀਕ ਹੈ ਬਹੁਤ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਨੇ ਠੀਕ ਹੈ ਤੇ ਪਾਰਟੀ ਦਾ ਕਿਉਂਕਿ ਉਹਨਾਂ ਦਾ ਜਿਹੜਾ ਬੇਸ ਆ ਉਹ ਆਪਾਂ ਸਭ ਨੂੰ ਪਤਾ ਮਰਸਰ ਤੋਂ ਨੇ ਪੰਜਾਬੀ ਨੇ ਹਾਂਜੀ ਤੇ ਕੁਦਰਤੀ ਹੁੰਦਾ ਵੀ ਜਦੋਂ ਬੰਦਾ ਆਪਣੇ ਘਰੇ ਆਉਂਦਾ ਉਹਦੇ 'ਚ ਉਤਸ਼ਾਹ ਵੀ ਹੁੰਦਾ ਠੀਕ ਹੈ ਤੇ ਅੱਜ ਉਹ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੰਜਾਬ ਦਾ ਸਿਨੈਰੀਓ ਆ ਠੀਕ ਹੈ ਉਹ ਮੋਰਗਲ ਸਾਹਿਬ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਇੱਕ ਜਿਹੜਾ ਲੋਕ ਨੇ ਉਹ ਕਿਸੇ ਵੀ ਤਬਕੇ ਨਾਲ ਕਿਸੇ ਵੀ ਧਰਮ ਜਾਤ ਮਸਜਬ ਨਾਲ ਸੰਬੰਧ ਰੱਖਦੇ ਹੋਣ ਅੱਜ ਹਰ ਇੱਕ ਜਗ੍ਹਾ ਖੁੰਡ ਚਰਚਾ ਹੈ ਚਾਹੇ ਤੁਸੀਂ ਪਿੰਡਾਂ 'ਚ ਲੈ ਲਓ ਸ਼ਹਿਰਾਂ 'ਚ ਲੈ ਲਓ ਕੀ ਪੰਜਾਬੀ ਧਰਮ ਜਾਤ ਮਸਬ ਨਾਲ ਸੰਬੰਧ ਰੱਖਦੇ ਹੋਣ ਅੱਜ ਹਰ ਇੱਕ ਜਗ੍ਹਾ ਖੁੰਡ ਚਰਚਾ ਹੈ ਚਾਹੇ ਤੁਸੀਂ ਪਿੰਡਾਂ ਚ ਲੈ ਲੋ ਸ਼ਹਿਰਾਂ ਚ ਲੈ ਲੋ ਕਿ ਪੰਜਾਬ ਦੇ ਲੋਕਾਂ ਕੋਲ ਸਿਰਫ ਇੱਕੋ ਇੱਕ ਵਿਕਲਪ ਹੈ ਭਾਰਤੀ ਜਨਤਾ ਪਾਰਟੀ ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਜਿਹੜੇ ਪਿਛਲੇ ਤੁਸੀਂ 10-12 ਸਾਲਾਂ ਦਾ ਨਰਿੰਦਰ ਮੋਦੀ ਦਾ ਕਾਰਜਕਾਲ ਦੇਖੋ ਜਿਹੜੇ ਕਹਿਣੀ ਤੇ ਕਰਨੀ ਦੇ ਪੱਕੇ ਰਹੇ ਨੇ ਚਾਹੇ ਉਹ ਕਿੰਨੀਆਂ ਯੋਜਨਾਵਾਂ ਨੇ ਕਿੰਨੀਆਂ ਸਕੀਮਾਂ ਨੇ ਜਿਸ ਨੂੰ ਪ੍ਰਧਾਨ ਮੰਤਰੀ ਨੇ ਖਾਸ ਕਰ ਨਿਮਨ ਸਤਰ ਦੇ ਲੋਕਾਂ ਨੂੰ ਗਰੀਬ ਲੋਕਾਂ ਨੂੰ ਜਿਨ੍ਹਾਂ ਨੇ ਇਹਨਾਂ ਦਾ ਫਾਇਦਾ ਹੋਇਆ ਮੱਧ ਵਰਗੀ ਪਰਿਵਾਰਾਂ ਨੂੰ ਫਾਇਦਾ ਹੋਇਆ ਚਾਹੇ ਉਹ ਅੰਸ਼ੂਮਾਨ ਯੋਜਨਾ ਹੈ ਚਾਹੇ ਉਹ ਪ੍ਰਵਾਸ ਯੋਜਨਾ ਹੈਗੀ ਹੈ ਚਾਹੇ ਉਹ ਕਿਸਾਨਾਂ ਨੂੰ ਕਿਸਾਨ ਸਮਰiddhi ਯੋਜਨਾ ਹੈਗੀ ਹੈ ਸਨਮਾਨ ਯੋਜਨਾ ਮਤਲਬ ਕਿ ਬੀਜੇਪੀ ਕਿਉਂਕਿ ਪੰਜਾਬ ਦੇ ਅੰਦਰ ਜਿਹੜੇ ਹਾਲਾਤ ਬਣ ਗਏ ਨੇ ਮੌਜੂਦਾ ਸਰਕਾਰ ਦੇ ਉਹ ਬਹੁਤ ਤਰਸਯੋਗ ਨੇ ਜਿਸ ਤਰ੍ਹਾਂ ਕਿਸਾਨਾਂ ਉਹ ਅੱਧੀ ਰਾਤ ਨੂੰ ਉਠਾਲਿਆ ਗਿਆ ਜਿਸ ਤਰ੍ਹਾਂ ਨਰ ਵਿਹਾਰ ਹੋਇਆ ਉਹ ਤਾਂ ਹੁਣ ਵੀ ਕਹਿੰਦੇ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਆ ਜੇ ਦਿੱਲੀ ਬੈਠਣਾ ਅਸੀਂ ਦਿੱਲੀ ਵੀ ਬੈਠਾਂਗੇ ਮੂਰੇ ਲੱਗਾਂਗੇ ਫਿਰ ਜਿਉਂ ਨਾਲ ਕਹਿੰਦੇ ਫਿਰ ਤੁਸੀਂ ਉਹਨੇ ਬੀਜਪੀ ਦਾ ਹੱਤ ਬੀਜਪੀ ਨੇ ਠਾਏ ਲਈ ਕੁਝ ਤਾਂ ਇਹ ਵੀ ਗੱਲਾਂ ਕਰ ਰਹੇ ਨੇ ਜਦੋਂ ਨਾ ਸੀਐਮ ਸਾਹਿਬ ਜਦੋਂ ਮੀਟਿੰਗ ਉੱਠ ਕੇ ਚਲੇ ਗਏ ਸੀ ਬਿਲਕੁਲ ਉਹਨਾਂ ਚ ਇੱਕ ਬਹੁਤ ਸਿਆਣਾ ਵਿਅਕਤੀ ਸੀ ਉਹਨੇ ਇੱਕ ਸੁਝਾਅ ਲੈ ਕੇ ਆਇਆ ਸੀ ਵੀ ਚਾਰ ਜਈਆਂ ਫਸਲਾਂ ਨੇ ਹੂੰ ਜਿਨਾ ਨੂੰ ਐਮਐਸਪੀ ਸੂਬਾ ਸਰਕਾਰੇ ਦੇ ਸਕਦੀ ਹੈ ਠੀਕ ਹੈ ਜੀ ਤੇ ਤੁਹਾਡਾ ਜਿਹੜਾ ਆਰਥਿਕ ਲੈਵਲ ਹੈ ਤੁਹਾਡੀ ਜੀਡੀਪੀ ਵਧੂਗੀ ਪਰ ਸੀਐਮ ਸਾਹਿਬ ਦਾ ਧਿਆਨ ਹੈ ਨਹੀਂ ਉਧਰ ਕਿਉਂਕਿ ਸੀਐਮ ਸਾਹਿਬ ਕੀ ਕਰਨ ਉਹ ਐਮਐਸਪੀ ਦੇ ਇਹਨਾਂ ਦੇ ਲੀਡਰ ਨੇ ਜੀ ਐਮਐਲਏ ਨੇ ਪੰਜ ਮਿੰਟਾਂ ਚ ਦਿੰਦੇ ਨਹੀਂ ਮਿਲ ਗਈ ਤੁਸੀਂ ਤੁਸੀਂ ਵੀ ਖੇਤੀ ਕਰਦੇ ਹੋਗੇ ਆਹ ਮੈਂ ਕੀਤੀ ਹੈ ਖੇਤੀ ਜਦੋਂ ਮੈਂ ਪਿੰਡ ਦਾ ਮਤੌਰ ਸਰਪੰਚ ਸੀ ਹੀ ਮੈਂ ਵੀ ਕੀਤੀ ਹੈ ਮੈਨੂੰ ਉਸ ਬੀਬੀ ਦੇ ਤਰਸ ਆਉਂਦਾ ਵਿਚਾਰੀ ਤੇ ਕਿਉਂਕਿ ਚਲੋ ਉਹਨਾਂ ਦਾ ਜਿਹੜਾ ਉਹ ਉਹਨਾਂ ਦਾ ਜਿਹੜਾ ਕੀਤਾ ਸੀ ਉਹ ਚਲੋ ਕੌਣ ਪੁੱਣ ਵਾਲਾ ਸੀ ਜਜ਼ਬਾਤ ਚਾਕੇ ਯੋਜਨਾ ਬਾਨੀ ਪੜਦੀਆਂ ਠੀਕ ਹੈ ਜਦੋਂ ਪੰਜਾਬ ਜਿਹੜਾ ਕਿਸਾਨੀ ਆਪਾਂ ਨੂੰ ਪਤਾ ਹੈ ਪਾਣੀ ਦਾ ਪੱਧਰ ਥੱਲੇ ਜਾ ਰਿਹਾ ਤੇ ਰਿਆ ਸਪਰੇਹਾਂ ਨਾਲ ਆਪਾਂ ਘਿਰੇ ਹੋਏ ਆ ਤੇ ਸਭ ਤੋਂ ਜਿਹੜਾ ਵੱਡੀ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕਿਸਾਨ ਖੁਦ ਕਹਿੰਦੇ ਨੇ ਕਿ ਸਰ ਕਿਸੇ ਦਾ ਮਨ ਨਹੀਂ ਕਰਦਾ ਮੈਂ ਕਿਸਾਨ ਵੀ ਕਣਕ ਤੇ ਝੋਨਾ ਪੀਜਾਂ ਪਰ ਉਹਨਾਂ ਨੂੰ ਰਿਪਲੇਸਮੈਂਟ ਕਰਨ ਲਈ ਇੱਕ ਪਲਾਨਿੰਗ ਦੀ ਲੋੜ ਹੈ ਸੂਬਾ ਸਰਕਾਰ ਕੋਲ ਬਹੁਤ ਸੋਰਸ ਹੁੰਦੇ ਨੇ ਹਰਿਆਣੇ ਚ ਐਮਐਸਪੀ ਨਹੀਂ ਦੇ ਰਹੀ ਬੀਜੇਪੀ ਠੀਕ ਹੈ ਤੁਹਾਡੇ ਸਾਹਮਣੇ 14 ਫਸਲਾਂ ਤੇ ਦੇ ਰਹੀ ਹੈ ਫਿਰ ਹਰਿਆਣੇ ਆ ਕਿਉਂ ਬੈਠੇ ਸੀ ਇਹਨਾਂ ਦੇ ਨਾਲ ਕੋਈ ਵੀ ਨਹੀਂ ਬੈਠਾ ਹਰਿਆਣੇ ਦਾ ਤਾਂ ਇੱਕ ਵੀ ਨਹੀਂ ਬੈਠਾ ਅੱਛਾ ਹਰਿਆਣੇ ਵਾਲੇ ਲੋਕ ਤਾਂ ਐਨੇ ਉਤਾਹ ਸੀ ਮੇਰੇ ਖੁਦ ਰਿਸ਼ਤੇਦਾਰ ਅੰਬਾਲੇ ਰਹਿੰਦੇ ਨੇ ਠੀਕ ਹੈ ਤੇ ਮੈਂ ਇਹ ਨਹੀਂ ਦੱਸ ਸਕਦਾ ਇੱਕ ਨਹੀਂ ਦੋ ਨਹੀਂ ਕਈ ਧਾਰਨਾ ਨੇ ਜਿਨ੍ਹਾਂ ਵਿਅਕਤੀਆਂ ਦੀ ਮੌਤ ਹੋਈ ਠੀਕ ਹੈ ਮੈਂ ਨਹੀਂ ਕਹਿੰਦਾ ਵੀ ਧਰਨਾ ਉਹਨਾਂ ਨੇ ਲਾਇਆ ਪਰ ਲੋਕਾਂ ਲਈ ਮੋਰਗਨ ਸਾਹਿਬ ਜੇ ਕੋਈ ਥੋੜਾ ਵੀ ਰਿਸ਼ਤੇਦਾਰ ਹੋਵੇ ਅੱਜ ਆਪਾਂ ਦਿੱਲੀ 에ਰਪੋਰਟ ਤੇ ਜਾਣਾ ਸੀਗਾ ਹਾਂਜੀ ਖਾਸ ਕਰ ਜਿਹੜਾ ਦਿੱਲੀ 에ਰਪੋਰਟ ਆ ਉਹ ਪੰਜਾਬ ਤੋਂ ਚੱਲਦਾ ਹੈ ਪੰਜਾਬ ਦੇ ਲੋਕ 80% ਜਾਂਦੇ ਨੇ ਤੇ ਜਿਹਨੇ ਜਾਣਾ ਹੁੰਦਾ ਸੀਗਾ 에ਰਪੋਰਟ ਤੋ ਪਹੁੰਚਣ ਦੀ ਕੋਈ ਸਮੱਸਿਆ ਨਹੀਂ ਸੀ ਹੁੰਦੀ ਪਰ ਅਗਲੇ ਨੂੰ 2 ਘੰਟੇ ਅੰਮ੍ਰਾਲੇ ਤੱਕ ਪਹੁੰਚਣ ਚ ਲੱਗ ਜਾਂਦੇ ਸੀ ਬਿਲਕੁਲ ਪਿੰਡਾਂ ਵਿੱਚ ਦੀ ਹੋ ਗਏ ਜਾਣਾ ਤੇ ਪਿੰਡ ਵੀ ਐਨੇ ਪਰੇਸ਼ਾਨ ਹੋ ਗਏ ਸੀ ਕਿ ਉਹਨਾਂ ਨੇ ਮਜਬੂਰੀ ਬਸ ਪਿੰਡਾਂ ਦੇ ਮੂਰੇ ਚੱਕ ਪੋਸਟਾਂ ਲਾਤੀਆਂ ਸਰਕਾਰ ਟੁੱਟ ਗਈ ਬਹੁਤ ਬੁਰਾ ਹਾਲਾਤ ਨਾਦਰ ਪਰਚੀਆਂ ਵੀ ਕੱਟਣ ਲੱਗੀਆਂ ਖਬਰ ਵੀ ਆਈ ਛੇ ਦੇਖੋ ਗੱਲ ਇਹ ਹੈਗੀ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਦੀ ਸਰਕਾਰ ਆ ਉਹਨਾਂ ਦਾ ਕਹਿੰਦਾ ਯਾਰ ਹਰ ਸ਼ਾਖ पे ਉੱਲੂ ਹੈ ਹੈਨਾ ਹਰ ਸ਼ਾਖ पे ਸਵੇਰਾ ਹੈ ਸੋ ਮੇਰੇ ਕਹਿਣ ਤੋਂ ਮਤਲਬ ਇਹ ਆ ਕਿ ਮਾਨਜੋਗ ਸੀਐਮ ਸਾਹਿਬ ਆਪਣੀ ਅਣਖ ਦਾ ਤਾਰਨ ਤੇ ਪੰਜਾਬ ਨੂੰ ਨੰਗੀ ਅੱਖ ਨਾਲ ਦੇਖਣ ਪੰਜਾਬ ਕਿਤੇ ਕੜਾ ਪੰਜਾਬ ਚ ਐਨਕਾਂ ਦਾ ਜ਼ਿਕਰ ਤਾਂ ਹੈਗਾ ਪੰਜਾਬ ਦੀ ਸਿਆਸਤ ਚ ਮਨਜੀਤਿਆ ਸਾਹਿਬ ਕਹਿੰਦੇ ਨੇ ਵੀ ਐਨਕਾਂ ਚ ਜੱਚਦੀਆਂ ਨੇ ਬਾਜਵਾ ਸਾਹਿਬ ਕਹਿੰਦੇ ਨੇ ਮੁੱਖ ਮੰਤਰੀ ਮਾਨ ਸਾਹਿਬ ਐਨਕਾ ਤਾਂ ਰੋ ਅੱਜ ਤੁਸੀਂ ਵੀ ਉਹੀ ਗੱਲ ਕਰਤੀ ਵੀ ਐਨਕਾ ਤਾਂ ਐਨਕਾਂ ਦਾ ਜ਼ਿਕਰ ਬਾਰ ਬਾਰ ਕਿਉਂ ਹੁੰਦਾ ਦੇਖੋ ਇਹਦਾ ਪਿਛੋਕੜ ਤਾਂ ਹੋਰ ਹੈ ਕੁਝ ਪਰ ਮੋ ਗੱਲ ਕਹੜੀ ਚੰਗੇ ਨਹੀਂ ਸਮਝਦਾ ਹੈਗਾ ਹਰ ਇੱਕ ਦਾ ਆਪਣਾ ਪਰਸਨਲ ਥਿਊ ਹੁੰਦਾ ਹੈਗਾ ਪਰ ਘਟੋ ਘਟ ਪੰਜਾਬ ਨੂੰ ਨਾ ਜਿਸ ਤਰ੍ਹਾਂ ਧੱਕਿਆ ਜਾ ਰਿਹਾ ਹੈਗਾ ਜਿਸ ਤਰ੍ਹਾਂ ਜਿਹੜੇ ਲੋਕ ਦਿੱਲੀ ਦੇ ਲੋਕਾਂ ਨੇ ਜਿਨ੍ਹਾਂ ਲੋਕਾਂ ਨੂੰ ਫੇਲ ਕਰਤਾ ਅੱਜ ਮਨੀਸ਼ ਸ਼ਸ਼ਰੋਦੀਆ ਤਿੰਨ ਡਿਪਾਰਟਮੈਂਟ ਪੰਜਾਬ ਦੇ ਉਹਨੂੰ ਰਿਪੋਰਟ ਕਰ ਰਹੇ ਨੇ ਠੀਕ ਹੈ ਜੀ ਸਤਿੰਦਰ ਜੈਨ ਨੂੰ ਤਿੰਨ ਡਿਪਾਰਟਮੈਂਟ ਰਿਪੋਰਟ ਕਰ ਰਹੇ ਨੇ ਠੀਕ ਹੈ ਤੇ ਕੇਜਰੀਵਾਲ ਨੂੰ ਰਿਪੋਰਟ ਕਰ ਰਹੇ ਨੇ ਕੀ ਗੱਲ ਜਿਹੜੇ ਪੰਜਾਬ ਦੇ ਮੰਤਰੀ ਨੇ ਉਹਨਾਂ ਕੋਲ ਆਪਣੀ ਸਮਰੱਥਾ ਨਹੀਂ ਹੈਗੀ ਕੀ ਗੱਲ ਉਹਨਾਂ ਕੋਲ ਪੰਜਾਬ ਚਲਾਉਣ ਦੇ ਯੋਗ ਨਹੀਂ ਹੈਗੇ ਤੇ ਮੈਂ ਪੁੱਛਣਾ ਚਾਹੁੰਨਾ ਭਗਵਾਨ ਜੀ ਇਹ ਕੋਕ ਹੀ ਰਿਹਾ ਹੈਗਾ ਕੀ ਠੀਕ ਹੈ ਬਾਕੀ ਗੱਲ ਇਹ ਆ ਭਾਰਤੀ ਜਨਤਾ ਪਾਰਟੀ ਦ੍ਰਿੜ ਨਿਸ਼ਚੇ ਵਾਚਕ ਹੋ ਕੇ ਜਿਸ ਵੀ ਸਤਰ ਤੇ ਹੁਣ ਤੁਰ ਰਹੀ ਹੈ ਕੰਮ ਕਰ ਰਹੀ ਹੈ ਬੂਤ ਪੱਧਰ ਤੇ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਪਹਿਲੀ ਪਸੰਦ